ਸੁਨਹਿਰੀ ਮੌਕਾ! ਪੰਜਾਬ ਸਰਕਾਰ ਵੱਲੋਂ ਵਿਸ਼ੇਸ਼ ਅਧਿਆਪਕਾਂ ਦੀ ਭਰਤੀ ਲਈ 3600 ਪੋਸਟਾਂ ਐਡਵਰਟਾਈਜ਼ ਕੀਤੀਆਂ ਗਈਆਂ ਹਨ। ਸਰਕਾਰ ਦੇ ਲਗਾਤਾਰ 3 ਸਾਲ ਵਿਸ਼ੇਸ਼ ਅਧਿਆਪਕਾਂ ਦੀ ਸਰਕਾਰੀ ਸਕੂਲ ਵਿੱਚ ਭਰਤੀ, ਜਿਵੇਂ ਪਹਿਲੇ ਸਾਲ 1100, ਦੂਜੇ ਸਾਲ 1200 ਅਤੇ ਤੀਜੇ ਸਾਲ 1300 ਵਿਸ਼ੇਸ਼ ਅਧਿਆਪਕਾਂ ਦੀ ਭਰਤੀ ਦੀ ਗੱਲ ਕਹੀ ਗਈ ਹੈ। ਅਗਰ ਤੁਸੀਂ ਵੀ ਸਪੈਸ਼ਲ ਐਜੂਕੇਟਰ ਬਣਨਾ ਚਾਹੁੰਦੇ ਹੋ ਤਾਂ JSS ASHAKIRAN Special School and Teachers Training Institute, Jahan Khela, Hoshiarpur ਵਿੱਚ ਦਾਖਲਾ ਲੈ ਸਕਦੇ ਹੋ। ਰਜਿਸਟ੍ਰੇਸ਼ਨਸ ਖੁੱਲ੍ਹ ਚੁੱਕੀਆਂ ਹਨ, ਜਿਸ ਦੀ ਆਖਰੀ ਡੇਟ 12 ਜੁਲਾਈ ਹੈ। ਇਸ ਸੰਸਥਾ ਦੇ ਵਿੱਚ 2 ਸਾਲਾਂ ਸਪੈਸ਼ਲ ਐਜੂਕੇਟਰ ਦਾ ਕੋਰਸ ਚੱਲ ਰਿਹਾ ਹੈ। JSS ASHAKIRAN Special School and Teachers Training Institute ਵਿੱਚ digital library, ICT based classrooms ਅਤੇ ਕਲਾਸਰੂਮਸ ਦੇ ਵਿੱਚ ਆਧੁਨਿਕ ਤਕਨੀਕਾਂ ਨਾਲ ਪੜ੍ਹਨ ਦਾ ਮੌਕਾ ਮਿਲੇਗਾ ਅਤੇ College ਕੈਂਪਸ ਵਿੱਚ ਪ੍ਰੈਕਟੀਕਲ ਲਈ ਵਿਸ਼ੇਸ਼ ਬੱਚਿਆਂ ਦਾ ਸਕੂਲ ਵੀ ਮੌਜੂਦ ਹੈ। ਵਿਸ਼ੇਸ਼ ਸਹੂਲਤਾਂ ਦੀ ਅਗਰ ਗੱਲ ਕਰੀਏ ਤਾਂ ਰਿਜ਼ਰਵ ਕੈਟਾਗਰੀ ਲਈ ਸਕਾਲਰਸ਼ਿਪ ਅਤੇ ਪਹਿਲੇ ਦਾਖਲਾ ਲੈਣ ਵਾਲੇ ਬੱਚਿਆਂ ਲਈ 20% ਤੱਕ ਦੀ ਛੂਟ ਦਿੱਤੀ ਜਾਵੇਗੀ। ਸੰਸਥਾ ਵੱਲੋਂ ਇੱਕ ਸਪੈਸ਼ਲ ਜਸਮੀਤ ਅਵਾਰਡ ਵੀ ਦਿੱਤਾ ਜਾਂਦਾ ਹੈ, ਜਿਸ ਵਿੱਚ ਸੰਸਥਾ 1 ਲੱਖ ਬੱਚਿਆਂ ਦੇ ਸਨਮਾਨ ਵਾਸਤੇ ਦਿੰਦੀ ਹੈ, ਜਿਸ ਵਿੱਚ 15,000 ਰੁਪਏ ਜਿਸ ਬੱਚੇ ਦੇ 85% ਤੋਂ ਉੱਤੇ ਅੰਕ ਹਨ, ਉਹਨਾਂ 6 ਬੱਚਿਆਂ ਨੂੰ 15,000 ਰੁਪਏ ਅਤੇ ਓਵਰਆਲ ਗੁੱਡ ਪਰਫਾਰਮੈਂਸ ਵਾਲੇ ਇੱਕ ਬੱਚੇ ਨੂੰ 10,000 ਰੁਪਏ ਦੇ ਕੇ ਸਪੈਸ਼ਲ ਅਵਾਰਡ ਨਾਲ ਸਨਮਾਨਿਤ ਕੀਤਾ ਜਾਂਦਾ ਹੈ। ਅਗਰ ਤੁਸੀਂ ਵੀ ਸਪੈਸ਼ਲ ਐਜੂਕੇਟਰ ਬਣਨਾ ਚਾਹੁੰਦੇ ਹੋ ਅਤੇ ਚਾਹੁੰਦੇ ਹੋ ਇਸ ਸੁਨਹਿਰੀ ਮੌਕੇ ਨੂੰ ਆਪਣੇ ਆਪ ਦੇ ਹੱਥ ਦੇ ਵਿੱਚੋਂ ਇਹ ਮੌਕਾ ਨਾ ਜਾਣ ਦਿਓ। ਵਧੇਰੇ ਜਾਣਕਾਰੀ ਦੇ ਲਈ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰੋ। ਧੰਨਵਾਦ।